ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ, ਤੇ ਜਿਹੜੀ ਵੀਡੀਓ ਬਣਾਈ ਆ ਬਾਈ ਸੁੱਖ ਕੋਲੋਂ ਬਣਾਈ ਆ ਬਾਈ, ਪਿੰਡ ਨੈਣੇਵਾਲ, ਜ਼ਿਲ੍ਹਾ ਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ, ਨੇੜੇ ਦਾ ਪਿੰਡ ਬਾਈ ਨੂੰ ਭਦੌੜ। ਇਧਰੋਂ ਬਾਈ ਆ ਗਿਆ ਆਪਾਂ ਨੂੰ ਸੰਧੂ ਕਲਾਂ ਵੀ ਨੇੜੇ ਆ ਹਨਾ, ਸੰਨਾ ਗੁਲਾਬ ਸਿੰਘ ਵਾਲਾ ਵੀ ਨੇੜੇ ਤੇ ਸੈਣਾ ਪਿੰਡ ਵੀ।
ਹਾਂਜੀ ਬਾਈ, ਸੰਧੂ ਕਲਾਂ, ਨੈਣੇ ਸਹਿਣਾ, ਹਾਂ,
ਕੰਟੈਕਟ ਨੰਬਰ ਬੋਲੋ ਬਾਈ ਆਪਣਾ।
ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਠੀਕ ਆ। ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਬੱਚਾ ਆ ਗਿਆ ਬਾਈ?
ਬਾਈ ਮੂੰਹੋਂ ਖੀਰੀ ਆ, ਇਹਦੇ ਕੱਲ ਟੀਕਾ ਲੱਗਾ, ਪਰਸੋਂ ਸੌਰੀ।
ਹੂੰ ਠੀਕ ਆ।
ਹਾਂ,
ਬੱਚਾ ਬਈ ਟੌਪ ਕੁਆਲਿਟੀ ਦਾ ਆ ਗਿਆ, ਦੰਦੋਂ ਓਰੀਜਨਲ ਖੀਰੀ ਤੇ ਚਾਰ ਸੌ ਨੂੰ ਥਣ ਮਿਲਣਗੇ, ਕੋਈ ਫੋਟ ਨਾ ਸਾਂਗ।
ਹੂੰ ਹੂੰ ਜਮਾ ਕੱਚੀ ਖੀਰੀ ਡਾਕਟਰ। ਹੂੰ ਹੂੰ
ਐ ਥਣ ਵੀ ਮੈਂ ਕਹਣਾ ਕੱਪੜਾ ਨਾਲ ਦਾ ਲੱਗਾ ਵਾ ਕਰਮ ਵਾਲੀ ਦੇ।
ਹੂੰ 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 ਫੜ।
ਬੋਦੀਵਾਦੀ ਬੜੀ ਕਮਾਲ, ਥੋੜਾ ਜਿਹਾ ਖੇਡਣਾ ਭਾਲਦੀ ਆ ਬਾਈ ਕਹਿੰਦਾ।
ਇਹ ਤਾਂ ਐਂ ਭਾਲਦੀ ਵੀ ਮੈਨੂੰ ਐਂ ਕਦੋਂ ਖੁੱਲੀ ਛੱਡੇ ਮੈਨੂੰ। ਲੈ ਲੈ ਖੜਨੀ ਖੁੜਨੀ ਬੱਚੀ ਦੀ ਦੇਖ ਲੈ।
ਹੂੰ, ਸਹੀ ਗੱਲ ਆ, ਟੌਪ ਕੁਆਲਿਟੀ ਦਾ ਬੱਚਾ ਆ ਗਿਆ ਲੈ। ਕਿਆ ਬਾਤ ਆ, ਸਹੀ ਗੱਲ ਆ।
ਹੂੰ
ਪੱਧਰ ਸਟ੍ਰੇਟ ਫੁੱਲ, ਤੇ ਮੁੱਲ ਬਾਈ ਨੇ ਜਿਹੜਾ ਇਹਦਾ ਰੱਖਿਆ ਛੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਅੱਜ ਲੈਣ ਦੇਣਾ।
ਹੂੰ ਹਾਂ ਡਾਕਟਰ।
ਬਾਕੀ ਥੋੜਾ ਘਣਾ ਮਾਨ ਤਾਨ ਮੌਕੇ ਤੇ ਕਰ।
ਹਾਂ
ਬਾਕੀ ਖੜਦੀ ਖੜਨੀ ਬਾਹਲੀ ਕਮਾਲ ਆ ਹਨਾ।
ਲੈ
ਕਿਆ ਬਾਤ ਆ ਬਾਈ, ਲੈ ਚੱਲ ਸੋ।
ਕੂਨੀ ਬਹੁਤ ਆ ਡਾਕਟਰ, ਆਪਾਂ ਐਂ ਕਹਿੰਦੇ ਕਿ ਲੈ ਥੱਲੇ ਫਿਰਦਾ ਰਹਿ ਲੈ।
ਠੰਡੀ ਠੰਡੀ ਤਾਂ ਬਾਈ ਬਾਹਲੀ ਆ। ਅਸਲ ਵਿੱਚ ਜਿਹੜੇ ਵੀਰ ਨਾ ਜਰਸੀ ਦੇ ਸ਼ੌਕੀਨ ਆ, ਨਗੀਨਾ ਹੀ ਆ ਗਿਆ ਜਰਸੀ ਦਾ ਹਨਾ।
ਹਾਂ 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 ਪਲੀ ਪਲਾਈ ਆ ਡਾਕਟਰ, ਅੱਗੇ ਅਗਲੇ ਤੇ ਕਰਮ ਆ।
ਹੂੰ, ਗਾਹਾਂ ਜਿਹੇ ਜਿਹੇ ਮਰਜ਼ੀ ਬੱਚ- ਸਹੀ ਗੱਲ ਆ।
ਹੂੰ
ਬਾਕੀ ਗਾਹਾਂ ਅੱਗੇ ਜਿਹੇ ਜਿਹੇ ਮਰਜ਼ੀ ਟੀਕਾ ਭਰਾ ਕੇ ਬੱਚੇ ਲੈ ਸਕਦੇ ਆ ਦੋ ਲਾ।
ਹਾਂ ਹਾਂ ਹਾਂ
ਤੇ ਸੁਖ ਬਾਈ ਦੋ ਨੰਬਰ ਕਿਹੜਾ ਸੂਆ ਸੂਈ ਆ ਵੈੜ?
ਦੋ ਨੰਬਰ ਦੂਜਾ ਸੂਆ, ਇਹਨੂੰ ਅੱਜ ਛੇ ਦਿਨ ਹੋ ਗਏ ਬਾਈ ਸੂਈ ਨੂੰ, ਤੇ ਛੱਬੀ ਤਰੀਕ ਨੂੰ ਦਿਨ ਪੂਰੇ, ਪਹਿਲਾ ਸੂ ਵੀ ਮਗਰ ਵੱਛੀ ਆ ਦੇ।
ਕਿੰਨਾ ਟਾਈਮ ਹੋ ਗਿਆ ਨਾ? ਛੇ ਦਿਨ ਹੋ ਗਏ ਸੂਈ ਨੂੰ। ਪਹਿਲਾਂ ਸੂਪੀ ਮਗਰ ਬੱਚਾ ਆ ਗਿਆ ਵੱਸੀ, ਵੱਸੀ ਬੜੀ ਚੰਗੀ ਆ ਬਾਈ, ਬੱਚੇ 'ਚ ਕੋਈ ਘਾਟ ਨਹੀਂ ਹੈਗੀ ਹਨਾ, ਕੁਆਲਿਟੀ ਵਾਲਾ ਬੱਚਾ।
ਹਾਂ ਨਾ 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 ਜਮੀ ਤੇਜ਼ ਹੀ ਬਹੁਤ ਹੈ ਤਾਂ ਲੈ ਸੁੱਤੇ ਮਾਰ ਦਿੰਦੀ ਆ।
ਹੂੰ, ਲੈ, ਸਹੀ ਗੱਲ ਆ ਬਾਈ। ਤੇ ਠੰਡੀ ਸੀਲ ਫੁੱਲ ਆ, ਧਾਰਾਂ ਮਾਰੋਗੇ ਸੁੱਖ?
ਠੰਡੀ ਸੀਲ ਤਾਂ ਡਾਕਟਰ ਕੋਈ ਕੂਨੀ ਬਹੁਤ ਆ ਯਾਰ।
ਲੈ ਬਾਈ ਆਪਾਂ ਚੋਣ ਚਵਾ ਵੀ ਤੁਹਾਨੂੰ ਚੈੱਕ ਕਰਵਾਉਣਾ, ਫੁੱਲ ਵੀਡੀਓ ਚ ਵੀ ਬਾਈ ਨੇ ਧਾਰਾਂ ਮਾਰੀਆਂ। ਬਾਹਲੀ ਠੰਡੀ ਆ ਬਾਈ ਸੁੱਖ ਨਾ, ਕਿਆ ਬਾਤ, ਕਹਿਣਾ ਕੁਛ ਨਹੀਂ।
ਜਮੀ ਨਹੀਂ ਕੁਛ ਕਹਿੰਦੀ ਯਾਰ ਡਾਕਟਰ, ਕੋਈ ਨੈਣਾ ਪਾ ਨਾ ਪਾ ਲੈ।
ਗੁਲਾਬੀ ਥਣ, ਕੱਦ ਬੈੱਡ ਫੁੱਲ, ਤੇ ਮੁੱਲ ਜਿਹੜਾ ਇਹਦਾ ਬਾਈ ਨੇ ਰੱਖਿਆ ਬਵੰਜਾ ਹਜ਼ਾਰ ਰੁਪਇਆ ਬਾਈ। ਛੱਬੀ ਤਰੀਕ ਨੂੰ ਇਹਦੇ ਦਿਨ ਪੂਰੇ ਕਰਮ ਵਾਲੀ ਦੇ।
ਹੂੰ ਜਮੀ ਨਹੀਂ ਕੁਛ ਕਹਿੰਦੀ ਯਾਰ ਡਾਕਟਰ।
ਹੂੰ, ਬੱਚਾ ਬਾਕੀ ਤੰਦਰੁਸਤ ਆ, ਕਹਿਣਾ ਇਹਨੇ ਕੁਛ ਵੀ ਨਹੀਂ।
ਲੈ ਲੈ ਲੈ
ਕਿਆ ਬਾਤ ਆ ਬਾਈ, ਲੈ।
ਲੈ ਕੂਨੀ ਬਹੁਤ ਆ ਯਾਰ ਡਾਕਟਰ। ਲੈ ਹੂੰ ਕੁਛ ਵੀ ਨਹੀਂ ਕਹਿੰਦੀ ਡਾਕਟਰ, ਉਹ ਤਾਂ ਕਹਿੰਦੇ ਵੀਹ ਕਿਲੋ ਚੋਇਆ ਵਾ, ਅਠਾਰਾਂ ਵੀਹ ਕਿਲੋ ਚੋ, ਆਪਾਂ ਨਹੀਂ ਕਹਿ ਸਕਦੇ, ਸੇਵਾ ਸਿਰ ਤੇ ਆ।
ਹੂੰ, ਸਿੰਘ ਜ਼ਰੂਰ, ਕਹਿਣਾ ਕੁਛ ਨਹੀਂ। ਕਿੰਨਾ ਕੁ ਦੁੱਧ ਪਾ ਦੂ ਸੁੱਖ ਬਾਈ? ਹੂੰ, ਠੀਕ ਹੈ ਬਾਈ।
ਹੂੰ।
ਤੇ ਨਗ ਸੀ ਦੋ ਸ਼ਾਰਟ ਨੂੰ ਵੇਖਣ ਲਈ ਬਈ ਧੰਨਵਾਦ।